Sky News Punjab ਤੇ ਤੁਹਾਡਾ ਸਵਾਗਤ ਹੈ। ਸੰਗਰੂਰ ਤੋਂ ਮੈਂ ਗੁਰਵਿੰਦਰ ਸਿੰਘ। ਤੁਹਾਨੂੰ ਦੱਸਣਾ ਚਾਹਾਂਗੇ ਕਿ ਕੁਝ ਦਿਨ ਪਹਿਲਾਂ ਪਿੰਡ ਗੁੱਜਰਾਂ ਦੇ ਵਿਖੇ ਨਜਾਇਜ਼ ਸ਼ਰਾਬ ਨੂੰ ਲੈ ਕੇ ਕੁਝ ਮੌਤਾਂ ਹੋਈਆਂ, ਜਿਨ੍ਹਾਂ ਦੀ ਗਿਣਤੀ ਵੱਧ ਕੇ ਅੱਜ 18 ਹੋ ਚੁੱਕੀ ਹੈ। ਇਸ ਦੇ ਸੰਬੰਧ ਵਿੱਚ ਜਦੋਂ ਉਹਨਾਂ ਦੇ ਪਰਿਵਾਰਾਂ ਨੂੰ ਇਨਸਾਫ ਨਹੀਂ ਮਿਲਿਆ, ਕੁਝ ਬੱਚੇ ਜੋ ਸਨ 25-26 ਸਾਲ ਦੇ ਲੜਕੇ ਦੀ ਵੀ ਦਾਰੂ ਪੀ ਕੇ ਡੈਥ ਹੋਈ। ਜੇਕਰ ਗੱਲ ਕੀਤੀ ਜਾਵੇ ਬੰਦਿਆਂ ਦੀ, ਤਾਂ ਵੱਡੇ ਬੰਦੇ ਜੋ ਉਮਰ ਦੇ ਬੰਦੇ ਸਨ ਉਹਨਾਂ ਦੀ ਡੈਥ ਹੋਈ ਹੈ, ਜਿਨ੍ਹਾਂ ਦੇ ਕਿ ਬੱਚੇ ਛੋਟੇ ਛੋਟੇ ਸਨ। ਘਰ ਦਾ ਗੁਜ਼ਾਰਾ ਕਰਨਾ ਬੜਾ ਔਖਾ ਹੈ, ਕਿਉਂਕਿ ਜੋ ਨਾ ਪੂਰਾ ਹੋਣ ਵਾਲਾ ਘਾਟਾ ਪਰਿਵਾਰ ਨੂੰ ਪਿਆ ਹੈ। ਕਿਤੇ ਨਾ ਕਿਤੇ ਸਰਕਾਰਾਂ ਨੂੰ ਵੀ ਇਹਨਾਂ ਦਾ ਸਾਥ ਦੇਣਾ ਚਾਹੀਦਾ ਹੈ। ਤਾਂ ਇਹਨਾਂ ਨੇ ਮੰਗ ਕੀਤੀ ਕਿ ਮ੍ਰਿਤਕ ਦੇ ਪਰਿਵਾਰ ਨੂੰ ਇੱਕ ਸਰਕਾਰੀ ਨੌਕਰੀ ਅਤੇ 10 ਲੱਖ ਦਾ ਮੁਆਵਜ਼ਾ ਦਿੱਤਾ ਜਾਵੇ ਅਤੇ ਜੋ ਦੋਸ਼ੀ ਹਨ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਜਦੋਂ ਇਹ ਸਭ ਕੁਝ ਨਾ ਹੋਇਆ, ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ ਇਹਨਾਂ ਦੇ ਘਰੇ ਜਾਂ ਇਹਨਾਂ ਦੇ ਧਰਨੇ ਤੇ ਜਾਂ ਹਸਪਤਾਲ ਵਿੱਚ ਜਦੋਂ ਪਤਾ ਲੈਣ ਨਾ ਗਿਆ, ਤਾਂ ਇਨਸਾਫ ਲੈਣ ਦੇ ਲਈ ਇਹਨਾਂ ਨੂੰ ਧਰਨਾ ਲਗਾਉਣਾ ਪਿਆ। ਸੰਗਰੂਰ ਦੇ ਡੀਸੀ ਆਫਿਸ ਦੇ ਬਾਹਰ ਇਹਨਾਂ ਨੇ ਕਈ ਦਿਨ ਧਰਨਾ ਲਗਾ ਕੇ ਰੱਖਿਆ। ਅੱਜ ਸਿਮਰਨਜੀਤ ਸਿੰਘ ਮਾਨ ਵੀ ਇਹਨਾਂ ਕੋਲੇ ਆ ਕੇ ਗਏ ਨੇ। ਪ੍ਰਸ਼ਾਸਨ ਦੇ ਨਾਲ ਇਹਨਾਂ ਦੀ ਗੱਲਬਾਤ ਹੋਈ ਹੈ, ਜਿਸ ਤੋਂ ਬਾਅਦ ਅੱਜ ਇਹ ਧਰਨਾ ਚੁੱਕ ਰਹੇ ਹਨ। ਸਾਡੇ ਨਾਲ ਮੌਜੂਦ ਨੇ ਪ੍ਰਧਾਨ ਜੀ, ਗੱਲਬਾਤ ਕਰਾਂਗੇ ਇਹਨਾਂ ਦੇ ਨਾਲ ਕਿ ਕੀ ਗੱਲਬਾਤ ਹੋਈ ਹੈ ਤੇ ਕੀ ਇਹਨਾਂ ਨੂੰ ਭਰੋਸਾ ਦਿਵਾਇਆ ਗਿਆ ਹੈ। ਕੀ ਨਾਮ ਹੈ ਸਰ ਆਪਣਾ?
ਮੁਕੇਸ਼ ਮਲੌਦ, ਪ੍ਰਧਾਨ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਜੀ।
ਸਰ, ਕੀ ਕਹਿਣਾ ਚਾਹੋਗੇ, ਪੰਜਾਬ ਸਰਕਾਰ ਜੋ ਸੱਤਾ ਵਿੱਚ ਆਈ ਹੈ, ਉਹਨਾਂ ਦਾ ਇਹ ਜੋ ਹੈ ਦਾਅਵਾ ਸੀਗਾ ਕਿ ਨਸ਼ਿਆਂ ਨੂੰ ਬਿਲਕੁਲ ਜੜੋਂ ਖਤਮ ਕਰ ਦਿੱਤਾ ਜਾਵੇਗਾ। ਕਿੰਨਾ ਕੁ ਨਸ਼ਾ ਖਤਮ ਹੋਇਆ, ਕੀ ਕਹਿਣਾ ਚਾਹੋਗੇ?
ਦੇਖੋ, ਜਿਵੇਂ ਕਹਿੰਦੇ ਨੇ ਵੀ ਪੱਗਾਂ ਦੇ ਰੰਗ ਬਦਲੇ ਨੇ, ਟੋਪੀ ਦੇ ਰੰਗ ਬਦਲੇ ਨੇ, ਨੀਤੀ ਉਹੀ ਆ, ਕੰਮ ਦਾ ਢੰਗ ਉਹੀ ਆ, ਹਿੱਸੇਦਾਰੀਆਂ ਨੇ ਜਿਹੜੀਆਂ ਉਹ ਬਦਲੀਆਂ ਨੇ, ਇਹ ਤੋਂ ਬਿਨਾਂ ਹੋਰ ਕੋਈ ਫਰਕ ਨਹੀਂ। ਔਰ ਇਹ ਗੱਲ ਬਿਲਕੁਲ ਸਪਸ਼ਟ ਆ ਵੀ ਪਾਤੜਾਂ ਦੇ ਵਿੱਚ ਇੱਕ ਘਰ ਦੇ ਵਿੱਚ ਸ਼ਰਾਬ ਦੀ ਜਿਹੜੀ ਫੈਕਟਰੀ ਆ ਲੱਗਦੀ ਆ, ਤੇ ਉਹ ਫੈਕਟਰੀ ਬਿਨਾਂ ਕਿਸੇ ਪੋਲੀਟੀਕਲ ਲੀਡਰ ਦੀ ਪੁਸ਼ਤ ਪਨਾਹੀ ਦੇ, ਬਿਨਾਂ ਜਿਹੜੇ ਉਹ ਸੰਬੰਧਿਤ ਅਧਿਕਾਰੀ ਨੇ ਉਹਨਾਂ ਦੀ ਪੁਸ਼ਤ ਪਨਾਹੀ ਦੇ ਇਹ ਕੰਮ ਆ ਜਿਹੜਾ ਬਿਲਕੁਲ ਨਹੀਂ ਚੱਲਦਾ। ਇਸ ਕਰਕੇ ਇਹ ਲੋਕਾਂ ਨੇ ਜਿਹੜਾ ਉਹ ਡੀਸੀ ਦਫ਼ਤਰ ਅੱਗੇ ਆ ਕੇ, ਸੜਕਾਂ ਤੇ ਆ ਕੇ ਆਪਦਾ ਜਿਹੜਾ ਰੋਸ ਜਤਾਇਆ ਵੀ ਇਹ 10 ਦਿਨ ਪਹਿਲਾਂ ਐਕਸਾਈਜ਼ ਡਿਪਾਰਟਮੈਂਟ ਦੇ ਨਾਲ ਸੰਬੰਧਿਤ ਇਸੇ ਹਲਕੇ ਦੇ ਜਿਹੜੇ ਸਾਡੇ ਮੰਤਰੀ ਨੇ ਹਰਪਾਲ ਚੀਮਾ, ਉਹ ਬਿਆਨ ਦਿੰਦੇ ਨੇ ਵੀ ਅਸੀਂ ਨਕਲੀ ਸ਼ਰਾਬ ਵਾਲਿਆਂ ਦੇ ਉੱਤੇ ਜਿਹੜੀ ਆ ਉਹ ਨੱਥ ਕਸੀ ਆ, ਅਸੀਂ ਇਹਨਾਂ ਦਾ ਸਫਾਇਆ ਕਰਤਾ। ਪਰ ਉਹਨਾਂ ਦੇ ਬਿਆਨ ਤੋਂ 10 ਦਿਨ ਬਾਅਦ ਜਿਹੜੀਆਂ ਦਰਜਨ ਤੋਂ ਵੱਧ ਮੌਤਾਂ ਨੇ ਜਿਹੜੀਆਂ ਉਹਨਾਂ ਦੇ ਹਲਕੇ ਦੇ ਵਿੱਚ ਹੁੰਦੀਆਂ ਨੇ, ਤਾਂ ਉਹਨਾਂ ਨੇ ਉਹਨਾਂ ਦੇ ਕੰਮਕਾਰ ਨੂੰ, ਉਹਨਾਂ ਦੇ ਸਾਰੇ ਇਸ ਬਿਆਨ ਨੂੰ ਜਿਹੜਾ ਉਹ ਨੰਗੇ ਚਿੱਟੇ ਰੂਪ ਦੇ ਵਿੱਚ ਸਾਹਮਣੇ ਲੋਕਾਂ ਦੇ ਲੈ ਆਂਦਾ ਵੀ ਇਹਨਾਂ ਦੀ ਕਾਰਗੁਜ਼ਾਰੀ ਹੋਰ ਆ ਤੇ ਇਹ ਬੋਲਦੇ ਕੁਝ ਹੋਰ ਨੇ। ਔਰ ਇਹ ਨਕਲੀ ਸ਼ਰਾਬ ਦਾ ਮਾਮਲਾ ਬਿਨਾਂ ਕਿਸੇ ਇਹਨਾਂ ਦੇ ਅਫਸਰਾਂ ਦੀ ਮਿਲੀ ਭੁਗਤ ਦੇ ਨਹੀਂ ਸੀ। ਔਰ ਸਾਡੀ ਇਸ ਗੱਲ ਦੇ ਉੱਤੇ ਮੰਗ ਇਹ ਸੀ ਕਿ ਘੱਟੋ ਘੱਟ ਜਿਹੜੇ ਦੋਸ਼ੀ ਨੇ ਉਹਨਾਂ ਦੇ ਉੱਤੇ ਕਾਰਵਾਈ ਹੋਵੇ। ਇਹਨਾਂ ਨੇ ਉਹ ਸ਼ਾਹੀ ਨਾਂ ਦੀ ਸ਼ਰਾਬ ਦਾ ਜਿਹੜਾ ਮਾਲਕ ਆ, ਜਿਹੜੇ ਉਹ ਆਪਦੇ ਘਰ 'ਚ ਬਣਾ ਰਹੇ ਸੀ, ਉਹਨਾਂ ਨੂੰ ਤਾਂ ਫੜਿਆ, ਪਰ ਉਹਦੇ ਨਾਲ ਹੀ ਗੁੱਜਰਾਂ ਪਿੰਡ 'ਚ ਜਿਹੜੀ ਰਾਂਝਾ ਸੋਫੀ ਨਾਂ ਦੀ ਬੋਤਲ ਜਿਹੜੀ ਆ ਮਿਲੀ ਆ, ਉਸ ਦਾ ਮਾਲਕ ਵੱਡਾ ਬੰਦਾ ਸੀ, ਜਿਹਦੀ ਹੋਟਲ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਜੀ ਰਹਿ ਕੇ ਆਉਂਦੇ ਨੇ, ਉਹਦੇ ਨਾਲ ਚਾਹ ਸਾਂਝੀ ਕਰਕੇ ਆਉਂਦੇ ਨੇ।
ਇੱਥੋਂ ਦੀ ਪੁਲਿਸ, ਇੱਥੋਂ ਦਾ ਪ੍ਰਸ਼ਾਸਨ ਉਹਨਾਂ ਦੀਆਂ ਬੋਤਲਾਂ ਜ਼ਬਤ ਕਰਨ ਨੂੰ ਉਹਨਾਂ ਦਾ ਨਾਂ ਲੈਣ ਤੋਂ ਵੀ ਜਿਹੜਾ ਉਹ ਟਾਲਾ ਵੱਟਦਾ ਸੀ। ਇਸ ਕਰਕੇ ਸਾਨੂੰ ਸੜਕ ਤੇ ਆਉਣਾ ਪਿਆ। ਇਹਨਾਂ ਨੂੰ ਲੱਗਦਾ ਸੀ ਵੀ 20-50 ਹਜ਼ਾਰ ਰੁਪਈਆ ਦੇ ਕੇ ਮਜ਼ਦੂਰ ਪਰਿਵਾਰ ਨੇ ਚੁੱਪ ਕਰਾ ਦਾਂਗੇ, ਪਰ ਲੋਕਾਂ ਦਾ ਰੋਹ ਇਹ ਸੀ ਵੀ ਜੇ ਉਹਨਾਂ ਤਾਕਤਵਰ ਬੰਦਿਆਂ ਨੂੰ ਬਚਾ ਕੇ ਤੁਸੀਂ ਹੋਰ ਘਰਾਂ ਦੇ ਵਿੱਚ ਸੱਥਰ ਵਿਛਾਉਣ ਨੂੰ ਤਿਆਰ ਆ ਤਾਂ ਸਾਨੂੰ ਇਹ ਮਨਜ਼ੂਰ ਨਹੀਂ। ਮਾਮਲਾ ਇਕੱਲਾ ਮੁਆਵਜ਼ੇ ਤੇ ਨਹੀਂ, ਮਾਮਲਾ ਉਹਨਾਂ ਦੋਸ਼ੀਆਂ ਦੇ ਉੱਤੇ ਖੜਾ ਸੀ, ਜਿਹਦੇ ਤੇ ਰਾਤ ਜਦੋਂ ਇੱਥੋਂ ਦੇ ਐਸਐਸਪੀ ਤੇ ਡੀਸੀ ਦੇ ਨਾਲ ਮੀਟਿੰਗ ਤੋਂ ਬਾਅਦ ਉਹ ਇਸ ਗੱਲ ਦੇ ਉੱਤੇ ਆਏ ਕਿ ਅਸੀਂ ਜਿਹੜਾ ਉਸ ਡਿਪਾਰਟਮੈਂਟ ਦੇ ਨਾਲ ਸੰਬੰਧਿਤ ਇੰਸਪੈਕਟਰ ਆ ਐਕਸਾਈਜ਼ ਦਾ, ਉਹਨੂੰ ਸਸਪੈਂਡ ਕੀਤਾ ਤੇ ਜਿੰਨੇ ਵੀ ਪੁਲਿਸ ਸਮੇਤ ਜਿੰਨੇ ਵੀ ਅਧਿਕਾਰੀ ਇਹਦੀ ਰੇਂਜ 'ਚ ਆਉਂਦੇ ਨੇ ਉਹਦੇ ਲਈ ਸਿੱਟ ਬਣਾ ਕੇ ਉਹਦੀ ਜਾਂਚ ਦੇ ਘੇਰੇ ਦੇ ਵਿੱਚ ਲਿਆ ਕੇ ਉਹਨਾਂ 'ਤੇ ਕਾਰਵਾਈ ਕੀਤੀ ਜਾਊਗੀ। ਔਰ ਜਿਹੜਾ ਉਹ ਮਿੱਤਲ ਦੀ ਫੈਕਟਰੀ ਦੀ ਸ਼ਰਾਬ ਆ, ਪੂਰੀ ਫੈਕਟਰੀ ਦੇ ਵਿੱਚ ਉਹਦੀ ਸ਼ਰਾਬ ਸੀਲ ਕੀਤੀ ਜਾਊਗੀ ਔਰ ਠੇਕਿਆਂ ਤੇ ਗਈਆਂ ਬੋਤਲਾਂ ਨੇ ਜਿਹੜੀਆਂ ਉਹਨਾਂ ਨੂੰ ਵੀ ਸੀਲ ਕਰਕੇ ਉਹਨਾਂ ਦਾ ਸੈਂਪਲ ਬਣਾ ਕੇ ਉਹਦੀ ਜਾਂਚ ਕਰਾਈ ਜਾਊਗੀ ਤੇ ਜੇ ਉਹਦੇ 'ਚ ਕੋਈ ਉਹਦੇ ਦੋਸ਼ੀ ਪਾਇਆ ਜਾਂਦਾ ਤਾਂ ਉਹਦੀ ਫੈਕਟਰੀ ਆ ਜਿਹੜੀ ਉਹ FIR ਕਰਕੇ ਉਹਨੂੰ ਅੰਦਰ ਭੇਜਿਆ ਜਾਊਗਾ। ਔਰ ਇਸ ਤੋਂ ਬਿਨਾਂ ਜਿਹੜੀ FIR ਆ ਉਹਦੇ 'ਚ SC ST act ਦਾ ਵਾਧਾ ਕਰਕੇ ਉਹਨਾਂ ਪਰਿਵਾਰਾਂ ਦੇ ਮੁਆਵਜ਼ੇ ਦੀ ਜਿਹੜੀ ਗੱਲ ਸੀ ਉਹਦੇ 'ਚ ਵੀ ਵਾਧਾ ਹੋਇਆ। ਉਹ 8.5 ਲੱਖ ਰੁਪਇਆ ਜਿਹੜਾ SC ST act ਤਹਿਤ ਤੇ 5 ਲੱਖ ਜਿਹੜਾ ਉਹ ਪੰਜਾਬ ਸਰਕਾਰ ਨੇ ਉਹ ਮਨਜ਼ੂਰੀ ਵਾਸਤੇ ਚੋਣ ਕਮਿਸ਼ਨ ਨੂੰ ਜਿਹੜਾ ਉਹ ਭੇਜਿਆ।
ਸੁਣਨ 'ਚ ਆਇਆ ਕਿ ਜਿਨ੍ਹਾਂ ਦੀ ਡੈਥ ਹੋਈ ਵਿੱਚ ਕੁਝ ਜੋ ਲੜਕੇ ਸਨ ਉਹਨਾਂ ਦੀ ਉਮਰ ਵੀ ਘੱਟ ਸੀ ਤੇ ਜਿਨ੍ਹਾਂ ਦੇ ਵਿਆਹ ਸ਼ਾਦੀਆਂ ਹੋਈਆਂ ਹੋਈਆਂ ਹਨ, ਬੱਚੇ ਛੋਟੇ ਹਨ, ਉਹਨਾਂ ਦਾ ਫਿਰ ਗੁਜ਼ਾਰਾ ਵੀ ਕਰਨਾ ਔਖਾ ਹੈ। ਇਸ ਬਾਰੇ ਸਰਕਾਰ ਤੋਂ ਕੀ ਮੰਗ ਕਰਨਾ ਚਾਹੋਗੇ?
ਦੇਖੋ, ਉਹਨਾਂ ਨੇ ਬੱਚਿਆਂ ਦੀ ਪੜ੍ਹਾਈ ਵਾਸਤੇ ਉਹ ਰੈੱਡ ਕਰਾਸ 'ਚ ਪਾ ਕੇ ਉਹਨਾਂ ਦੀ ਟੋਟਲ ਜਿਹੜੀ ਪੜ੍ਹਾਈ ਦੀ ਜ਼ਿੰਮੇਵਾਰੀ ਚੱਕੀ ਆ ਔਰ ਪਰਿਵਾਰ ਨੂੰ ਜਿਹੜਾ ਉਹ ਲਗਭਗ 13.5 ਲੱਖ ਰੁਪਇਆ ਜਿਹੜਾ ਉਹ ਮੁਆਵਜ਼ੇ ਵਜੋਂ ਉਹ ਪਰਿਵਾਰ ਦੀ ਆਰਥਿਕ ਮਦਦ ਆ ਜਿਹੜੀ ਉਹ ਵੀ ਕੀਤੀ ਆ। ਔਰ ਇਹ ਭਾਵੇਂ ਕਿਸੇ ਬੰਦੇ ਦਾ ਘਾਟਾ ਜਿਹੜਾ ਉਹ ਪੂਰਾ ਨਹੀਂ ਕਰ ਸਕਦਾ, ਪਰ ਉਹਨਾਂ ਦੇ ਅੱਖਾਂ ਦੇ ਹੰਝੂ ਨੇ ਜਿਹੜੇ ਉਹ ਪੂੰਝਣ ਦਾ ਕੰਮ ਜ਼ਰੂਰ ਕਰੂਗਾ।
ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਬਿੱਕਰ ਸਿੰਘ ਹਤੋਆ, ਵਿੱਤ ਸਕੱਤਰ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ।
ਸਰ, ਕਾਫੀ ਦਿਨਾਂ ਦਾ ਧਰਨਾ ਲਗਾਇਆ ਹੋਇਆ ਸੀ, ਅੱਜ ਧਰਨਾ ਚੁੱਕਿਆ ਗਿਆ ਹੈ, ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ, ਕੀ ਕੁਝ ਮੰਗਾਂ ਸੀ, ਕੀ ਉਹਨਾਂ ਨੇ ਮੰਨੀਆਂ ਨੇ?
ਇਹਦੇ 'ਚ ਇੱਕ ਤਾਂ ਇਹ ਸੀਗਾ ਵੀ ਜਿਹੜਾ ਦੋਸ਼ੀਆਂ ਦੇ ਉੱਪਰ ਜਿਹੜੀ ਇਹ ਪੂਰਾ ਘਟਨਾਕ੍ਰਮ ਹੋਇਆ, ਜਿਹਦੇ ਵਿੱਚ ਦਰਜਨਾਂ ਤੇ ਮੌਤਾਂ ਨੇ ਜਿਹੜੀਆਂ ਹੋਈਆਂ ਨੇ, ਉਹਦੇ ਵਿੱਚ ਪੂਰੀ ਜਿਹੜੀ ਘਟਨਾਕ੍ਰਮ ਨੂੰ ਜਾਂਚਣ ਦੇ ਲਈ ਇੱਕ ਤਾਂ ਸਿੱਟ ਦਾ ਗਠਨ ਕੀਤਾ ਗਿਆ, ਜਿਹੜੀ ਇਹਦੇ ਤੇ ਬਾਕੀ ਜਿਹੜੇ ਬਾਹਰ ਦੋਸ਼ੀ ਨੇ ਜਾਂ ਇਹ ਪੂਰੇ ਘਟਨਾਕ੍ਰਮ ਦੀ ਜਾਂਚ ਕਰੂਗੀ ਤੇ ਨਾਲ ਹੀ ਜਿਹੜੇ ਇਹਦੇ ਵਿੱਚ ਇਨਵੋਲਵ ਜਿਹੜੇ ਹੋਰ ਚਾਹੇ ਜਿਹੜੇ ਵੀ ਮਹਿਕਮੇ ਦੇ ਅਧਿਕਾਰੀ ਨੇ ਉਹਨਾਂ ਨੂੰ ਵੀ ਨੰਗਾ ਕਰੂ ਤੇ ਉਹਨਾਂ ਦੇ ਉੱਪਰ ਬਣਦੀ ਜਿਹੜੀ ਕਾਰਵਾਈ ਕੀਤੀ ਜਾਊ। ਤੇ ਨਾਲ ਹੀ ਜਿਹੜਾ ਆਬਕਾਰੀ ਵਿਭਾਗ ਦੇ ਜਿਹੜੇ ਇੱਕ ਨਿਰੀਖਕ ਨੇ, ਜਿਹੜੇ ਇੱਥੋਂ ਦੇ ਸੰਗਰੂਰ ਰੇਂਜ ਦੇ ਅਫਸਰ ਨੇ, ਉਹਨਾਂ ਨੂੰ ਜਿਹੜਾ ਅੱਜ ਤੁਰੰਤ ਪ੍ਰਭਾਵ ਦੇ ਨਾਲ ਮੁਅੱਤਲ ਕਰ ਦਿੱਤਾ ਗਿਆ ਤੇ ਜਿਸ ਏਰੀਏ ਦੇ ਵਿੱਚ ਫੈਕਟਰੀ ਲੱਗੀ ਸੀ ਪਾਤੜਾਂ ਏਰੀਏ ਦੇ ਵਿੱਚ, ਉੱਥੋਂ ਦੇ SHO ਦਾ ਤਬਾਦਲਾ ਕੀਤਾ ਗਿਆ।
ਤੇ ਸੋ ਇਹ ਜਿਹੜਾ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਜਿਹੜੀ ਅਣਗਹਿਲੀ ਦੇ ਨਾਲ ਭਵਿੱਖ ਦੇ ਵਿੱਚ ਜੇਕਰ ਹੋਇਆ ਕਿਸੇ ਦਾ, ਉਹਦੇ ਉੱਪਰ ਵੀ ਬਣਦੀ ਕਾਰਵਾਈ ਦਾ ਉਹਨਾਂ ਨੇ ਭਰੋਸਾ ਦਿੱਤਾ। ਤੇ ਇਸ ਤੋਂ ਬਿਨਾਂ ਇੱਕ ਜਿਹੜੀ ਪੰਜਾਬ ਨਾਂ ਦੀ ਨਾਮੀ ਬ੍ਰਾਂਡ ਸੀਗਾ ਰਾਂਝਾ ਸੋਫੀ, ਉਹਨਾਂ ਦੀ ਜਿਹੜੀ ਠੇਕਿਆਂ ਦੇ ਉੱਪਰ ਇੱਥੇ ਜਿੰਨੀ ਵੀ ਦਾਰੂ ਪਈ ਆ ਜਾਂ ਫੈਕਟਰੀ ਦੇ ਵਿੱਚ, ਉਹਨੂੰ ਪੂਰਾ ਸੀਲ ਕੀਤਾ ਗਿਆ ਤੇ ਉਹਨਾਂ ਦੀ ਕੋਈ ਵੀ ਜਿਹੜੀ ਦਾਰੂ ਆ ਉਹ ਹੁਣ ਨਹੀਂ ਵਿਕੂਗੀ ਤੇ ਉਹਨਾਂ ਦੇ ਸੈਂਪਲ ਲੈ ਕੇ ਜਾਂਚ ਕੀਤੀ ਜਾਊ। ਜੇਕਰ ਉਹਦੇ ਵਿੱਚ ਵੀ ਕੋਈ ਖਾਮੀ ਪਾਈ ਜਾਂਦੀ ਆ ਤਾਂ ਇਹ ਜਿਹੜਾ 302 ਤੇ 61 ਏ ਦਾ ਪਰਚਾ, ਉਹਦੇ ਵਿੱਚ ਵੀ ਉਹਨਾਂ ਨੂੰ ਇਨਵੋਲਵ ਆ ਜਿਹੜਾ ਕੀਤਾ ਜਾਊ।
ਤੁਹਾਨੂੰ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਆਪਾਂ ਨੂੰ ਵੀ, ਜੋ ਲੋਕ ਦਾਰੂ ਪੀਂਦੇ ਹਨ, ਉਹਨਾਂ ਨੂੰ ਵੀ ਜਾਗਰੂਕ ਹੋਣਾ ਪਊਗਾ ਯਾਰ ਕਿ ਜੇ ਕਿਤੇ ਸਸਤੀ ਮਿਲਦੀ ਹੈ ਉੱਥੋਂ ਨਾ ਪੀਤੀ ਜਾਵੇ, ਠੇਕੇ ਤੋਂ ਦਾਰੂ ਲੈ ਕੇ ਪੀਤੀ ਜਾਵੇ? ਸਰਕਾਰ ਲਗਾਤਾਰ ਇਸ ਦਾ ਪ੍ਰਚਾਰ ਵੀ ਕਰ ਰਹੀ ਹੈ, ਕਿਤੇ ਨਾ ਕਿਤੇ ਆਪਾਂ ਵੀ ਦੋਸ਼ੀ ਹਾਂ ਇਸ।
ਦੇਖੋ, ਅਸਲ ਦੇ ਵਿੱਚ ਇਸ ਪ੍ਰਬੰਧ ਦੇ ਅੰਦਰ ਮਜ਼ਦੂਰਾਂ ਦੀ ਜਿਹੜੀ ਹਾਲਤ ਆ, ਇਹਦੇ ਵਿੱਚ ਜਿੰਨੀ ਮੌਤਾਂ ਹੋਈਆਂ ਨੇ, ਸਿਰਫ ਇੱਕ ਕਿਸਾਨੀ ਦੇ ਵਿੱਚੋਂ ਬੰਦੇ ਦੀ ਮੌਤ ਹੋਈ ਆ, ਉਹ ਵੀ ਮਜ਼ਦੂਰਾਂ ਦੀ ਹਾਲਤ ਦਾ ਸੀ। ਜਿਹੜੀ ਮਜ਼ਦੂਰਾਂ ਦੀ ਅੱਜ ਦੇ ਟਾਈਮ ਦੇ ਵਿੱਚ ਹਾਲਤ ਆ, ਉਹ ਇੰਨੀ ਬਦ ਤੋਂ ਬੱਤਰ ਹੋਈ ਪਈ ਹੈ ਕਿ ਉਹਨਾਂ ਨੂੰ ਇਹ ਚੀਜ਼ਾਂ ਨੂੰ ਸੋਚਣ ਦਾ, ਸੁਣਨ ਦਾ ਮੌਕਾ ਹੀ ਨਹੀਂ ਹੈ। ਦਿਨ ਭਰ ਦੀ ਹੱਡ ਭੰਨਵੀਂ ਮਿਹਨਤ ਤੋਂ ਬਾਅਦ ਉਹਨਾਂ ਦਾ ਸ਼ਾਮ ਨੂੰ ਦਾਰੂ ਪੀਤੇ ਬਿਨਾਂ ਗੁਜ਼ਾਰਾ ਹੀ ਨਹੀਂ ਹੈ। ਪਰ ਨਾਲ ਹੀ ਇਹ ਆ ਵੀ ਇਹ ਚੋਣਾਂ ਦੇ ਦੌਰਾਨ ਹੀ ਵਾਪਰਦਾ। ਪਹਿਲਾਂ ਜਦੋਂ ਅਕਾਲੀਆਂ ਦੀ ਸਰਕਾਰ ਸੀ, ਤਰਨ ਤਾਰਨ ਵੇਲੇ ਹੋਇਆ, ਕਾਂਗਰਸ ਦੀ ਸਰਕਾਰ ਵੇਲੇ ਵੀ ਹੋਇਆ ਤੇ ਅੱਜ ਆਮ ਆਦਮੀ ਪਾਰਟੀ ਦੀ ਜਦੋਂ 24 ਦੀਆਂ ਚੋਣਾਂ ਨੇ ਉਦੋਂ ਹੋ ਰਿਹਾ। ਤਾਂ ਇਹ ਚੋਣਾਂ ਦੇ ਨੇੜੇ ਜਾ ਕੇ ਜਿਹੜਾ ਸਰਕਾਰਾਂ ਦੀ ਸਹਿਮਤੀ ਦੀ ਸਹਿ ਦੇ ਹੇਠ ਜਿਹੜਾ ਇਹ ਜ਼ਹਿਰ ਆ ਉਹ ਇਕੱਠਾ ਕੀਤਾ ਜਾਂਦਾ ਤੇ ਲੋਕਾਂ ਦੇ ਵਿੱਚ ਵਰਤਾਇਆ ਜਾਂਦਾ। ਸੋ ਇਹਦੇ ਲਈ ਇਹ ਆ ਵੀ ਜਿੱਥੇ ਲੋਕਾਂ ਦਾ ਵੀ ਚਲੋ ਕੁਛ ਕਸੂਰ ਆ, ਪਰ ਨਾਲ ਹੀ ਵੱਡਾ ਜਿਹੜਾ ਕਸੂਰ ਆ ਇੱਥੇ ਦੇ ਪ੍ਰਬੰਧ ਦਾ ਤੇ ਇੱਥੇ ਦੀ ਸਰਕਾਰਾਂ ਦਾ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਆਗੂ ਜਿਨ੍ਹਾਂ ਨੇ ਕਿਹਾ ਕਿ ਸਰਕਾਰ ਵੱਲੋਂ ਤੇ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਪੂਰਾ ਭਰੋਸਾ ਦਿੱਤਾ ਗਿਆ। ਲੇਕਿਨ ਵੀਰ ਜੀ, ਜੇ ਗੱਲ ਕੀਤੀ ਜਾਵੇ ਪੰਜਾਬ ਸਰਕਾਰ ਦਾ ਕੋਈ ਨੁਮਾਇੰਦਾ, ਕੋਈ ਐਮਐਲਏ, ਕੋਈ ਮਿਨਿਸਟਰ, ਹਰਪਾਲ ਚੀਮੇ ਦਾ ਹਲਕਾ ਸੀ, ਉਹ ਵੀ ਨਹੀਂ ਆਪਣੇ ਕੋਲ ਖੜੇ ਆ ਕੇ।
ਦੇਖੋ,
ਵੋਟਾਂ ਵੇਲੇ ਇਹ ਗਲੀਆਂ ਗਲੀਆਂ ਤੁਰੇ ਫਿਰਦੇ, ਕਹਿੰਦੇ ਪਿੰਡਾਂ ਸੱਥਾਂ ਸਰਕਾਰ ਚੱਲੂਗੀ।
ਸਰਕਾਰ ਦਾ ਤਾਂ ਬਹੁਤ ਹੀ ਜ਼ਿਆਦਾ ਬੁਰਾ ਹਾਲ ਆ। ਅਜੇ ਤੱਕ ਉਹਨਾਂ ਦਾ ਕੋਈ ਵੀ ਨੁਮਾਇੰਦਾ, ਤਿੰਨ ਚਾਰ ਪਿੰਡਾਂ ਦੇ ਵਿੱਚ ਡੈਥਾਂ ਹੋ ਗਈਆਂ, ਸਾਰਿਆਂ ਦੇ ਵਿੱਚ ਕਿਸੇ ਪਿੰਡ ਦੇ ਵਿੱਚ ਕੋਈ ਉਤੇ ਵੀ ਨਹੀਂ ਗਿਆ ਹੈਗਾ। ਆ ਇੱਥੋਂ ਤੱਕ ਉਹਨਾਂ ਦਾ ਕਹਿਣਾ ਕਿ ਜੇ ਅਸੀਂ ਪਿੰਡਾਂ ਦੇ ਵਿੱਚ ਜਾਵਾਂਗੇ ਤਾਂ ਲੋਕ ਸਾਡੇ ਪਾਥੀਆਂ ਮਾਰਨਗੇ। ਪਰ ਇਹ ਸਪਸ਼ਟ ਵੀ ਆ, ਆਉਣ ਵਾਲੇ ਟਾਈਮ ਦੇ ਵਿੱਚ ਜੇ ਇਹੀ ਹਾਲ ਲੀਲਾ ਰਿਹਾ ਤਾਂ ਇਹਨਾਂ ਦੀ ਹਾਲਤ ਇਦੋਂ ਵੀ ਅਸੀਂ ਬੁਰੀ ਕਰਾਂਗੇ। ਜਿਸ ਤਰੀਕੇ ਨਾਲ ਉਹਨਾਂ ਨੇ 11 ਤਰੀਕ ਨੂੰ ਪਹਿਲਾਂ ਮਜ਼ਦੂਰਾਂ ਨੂੰ ਨਜ਼ਰਬੰਦ ਕੀਤਾ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅਰੈਸਟ ਕੀਤਾ, ਲਾਠੀਚਾਰਜ ਕੀਤਾ ਮਜ਼ਦੂਰਾਂ ਦੇ ਉੱਪਰ, ਹੱਕੀ ਮੰਗਾਂ ਦੇ ਉੱਪਰ ਸੰਘਰਸ਼ ਵੀ ਨਹੀਂ ਕੀਤਾ ਜਾਣ ਰਿਹਾ। ਤੇ ਦੂਜੇ ਪਾਸੇ ਅੱਜ ਇਹ ਪੂਰੇ ਘਟਨਾਕ੍ਰਮ ਨੇ ਇਹਦੇ ਤੇ ਮੋਹਰ ਲਾਤੀ ਵੀ ਇਹ ਸਰਕਾਰ ਪੂਰੂ ਸੂਰੂ ਦਲਿਤ ਵਿਰੋਧੀ ਤੇ ਮਜ਼ਦੂਰ ਵਿਰੋਧੀ ਸਰਕਾਰ ਆ। ਤੇ ਮਜ਼ਦੂਰ ਹੀ ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜਾ ਇਹਨਾਂ ਦੀ ਕੀਤੀ ਦਾ ਜਿਹੜਾ ਉਹ ਭਾਜੀ ਆ ਉਹ ਦੋ ਦੀ ਜਿਹੜੀ 21 ਕਰਕੇ ਉਹ ਮੋੜਨਗੇ।
ਪ੍ਰਸ਼ਾਸਨ ਨੇ ਜੋ ਤੁਹਾਨੂੰ ਭਰੋਸਾ ਦਿੱਤਾ, ਕੀ ਤੁਹਾਨੂੰ ਉਸ ਤੇ ਯਕੀਨ ਹੈ ਕਿ ਕਾਰਵਾਈ ਹੋਵੇਗੀ?
ਦੇਖੋ, ਅਸਲ ਦੇ ਵਿੱਚ ਪਰਿਵਾਰ ਸੰਸਕਾਰ ਕੰਨੀਓ ਬੈਠੇ ਨੇ, ਲੋਕਾਂ ਦੀਆਂ ਪੋਜੀਸ਼ਨਾਂ ਨੂੰ ਦੇਖਦੇ ਹੋਏ ਹੋਰ ਇੱਕ ਲੈਵਲ 'ਤੇ ਜਾ ਕੇ ਜਿਹੜਾ ਇਹ ਸਾਰਾ ਨਿਬੜਿਆ ਗਾ ਉਹ ਨਿਬੇੜਨਾ ਪੈਣਾ ਸੀਗਾ। ਪਰ ਜੇਕਰ ਆਉਣ ਵਾਲੇ ਟਾਈਮ ਦੇ ਵਿੱਚ ਉਹ ਨਹੀਂ ਇਹਨਾਂ 'ਤੇ ਪੂਰਾ ਉਤਰਦੇ ਤਾਂ ਇਸ ਨੂੰ ਅਸੀਂ ਪੰਜਾਬ ਪੱਧਰੀ 'ਤੇ ਹੋਰ ਇਦੋਂ ਵੱਡਾ ਕਰਾਂਗੇ। ਤੇ ਪਰ ਜਿਹੜੀਆਂ ਮੰਗਾਂ ਹੋਈਆਂ ਨੇ ਇਹਨਾਂ ਨੂੰ ਪੂਰਾ ਕਰਵਾ ਕੇ, ਬਣਦਾ ਮੁਆਵਜ਼ਾ ਤੇ ਬਣਦੀ ਕਾਰਵਾਈ ਕਰਾ ਕੇ ਹੀ ਜਿਹੜਾ ਇਹ ਧਰਨਾ ਇਹ ਸਮਾਪਤ ਹੋਊਗਾ। ਅੱਜ ਦਾ ਜਿਹੜਾ ਪ੍ਰੋਟੈਸਟ ਹੈ ਸਾਡਾ ਮੁਲਤਵੀ ਹੋਇਆ, ਖਤਮ ਨਹੀਂ ਹੋਇਆ।
ਅੱਜ ਦਾ ਜੋ ਇਹਨਾਂ ਦਾ ਧਰਨਾ ਸੀ, ਇਹ ਮੁਲਤਵੀ ਹੋਇਆ ਹੈ, ਹਾਲੇ ਖਤਮ ਨਹੀਂ ਕੀਤਾ ਇਹਨਾਂ ਨੇ। ਪ੍ਰਸ਼ਾਸਨ ਵੱਲੋਂ ਭਰੋਸਾ ਦਿੱਤਾ ਗਿਆ ਹੈ ਕਿ ਦੋਸ਼ੀਆਂ ਤੇ ਕਾਰਵਾਈ ਹੋਵੇਗੀ, ਜਾਂਚ ਹੋਵੇਗੀ ਦਾਰੂ ਦੀ ਕਿ ਉਸ ਵਿੱਚ ਕੀ ਜ਼ਹਿਰੀਲਾ ਪਦਾਰਥ ਸੀਗਾ। ਲੇਕਿਨ ਪੰਜਾਬ ਸਰਕਾਰ ਦੀ ਜੇ ਗੱਲ ਕੀਤੀ ਜਾਵੇ, ਜਿਹੜੀ ਸਰਕਾਰ ਕਹਿੰਦੀ ਸੀ ਕਿ ਸੱਥਾਂ ਵਿੱਚੋਂ, ਲੋਕਾਂ ਦੇ ਘਰਾਂ 'ਚੋਂ ਸਰਕਾਰ ਚੱਲੇਗੀ, ਤਾਂ ਇਹਨਾਂ ਦੇ ਕਹਿਣ ਦੇ ਮੁਤਾਬਕ ਇਹਨਾਂ ਦੇ ਦਿਲਾਂ ਵਿੱਚ ਰੋਸ ਹੈ ਕਿ ਕਿਸੇ ਵੀ ਐਮਐਲਏ ਜਾਂ ਮਿਨਿਸਟਰ ਨੇ ਜਾਂ ਐਮਪੀ ਨੇ ਇਹਨਾਂ ਦਾ ਪਤਾ ਨਹੀਂ ਲਿਆ, ਜਦਕਿ ਵਿਰੋਧੀ ਧਿਰਾਂ ਦੇ ਨੇਤਾ ਨੇ, ਜੋ ਲੀਡਰ ਹਨ, ਉਹ ਲਗਾਤਾਰ ਆ ਕੇ ਇਹਨਾਂ ਵਿੱਚ ਬੈਠਦੇ ਰਹੇ, ਦੁੱਖ ਸੁੱਖ ਸਾਂਝਾ ਕਰਦੇ ਰਹੇ। ਹੁਣ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਉਹਨਾਂ ਦੋਸ਼ੀਆਂ ਤੇ ਕਦੋਂ ਕਾਰਵਾਈ ਕਰਦਾ ਹੈ। ਸੰਗਰੂਰ ਤੋਂ ਗੁਰਵਿੰਦਰ ਸਿੰਘ, sky news Punjab.